अथी जब जो आग लग गया ना, अथी होने लगा तो हम इधर से चल निकल गए बच्चे को लेके, एक ही बच्चा है।
ਤਕਰੀਬਨ ਸਾਰੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਸੀ ਇਹਨਾਂ ਦੀਆਂ ਸਾਰੀਆਂ ਸੜ ਗਈਆਂ। ਪੰਦਰਾਂ ਵੀਹ ਪੱਚੀ ਝੁੱਗੀਆਂ ਹੋਣੀਆਂ, ਇੰਨੀਆਂ ਕੁ ਸੜ ਗਈਆਂ ਸਾਰੀਆਂ।
ਇਹਨਾਂ ਦੇ ਅੰਦਰੂਨੀ ਕਿਤੇ ਉੱਥੋਂ ਕਿਤੋਂ ਖਾਣਾ ਖੂਣਾ ਬਣਾ ਰਹੇ ਸੀਗੇ। ਹਾਲੇ ਤੱਕ ਵੈਸੇ ਗੱਲ ਪੂਰੀ ਕਲੀਅਰ ਨਹੀਂ, ਖਾਣਾ ਖੂਣਾ ਬਣਾ ਰਹੇ ਸੀ, ਉੱਥੋਂ ਕਿਤੇ ਅੱਗ ਲੱਗ ਗਈ ਹੈਗੀ ਚੁੱਲ੍ਹੇ ਦੇ ਵਿੱਚ।
ਸਰ, ਕਿੰਨੀ ਕੁ ਨੁਕਸਾਨ ਹੋਇਆ, ਕਿੰਨੇ ਕੁ ਗੱਡੀਆਂ ਲੱਗ ਗਈਆਂ ਫਾਇਰ ਬ੍ਰਿਗੇਡ ਦੀਆਂ, ਕਿੰਨੀ ਮੁਸ਼ਕਲ ਕਰਨੀ ਪਈ?
ਸਰ, ਮੁਸ਼ੱਕਤ ਦੂਸਰੀ ਗੱਡੀ ਹੈ, ਇੱਕ ਗੱਡੀ ਨਾਲ ਕਾਫੀ ਕੰਟਰੋਲ ਕਰ ਲਿਆ ਸੀ ਅਸੀਂ ਪਹਿਲੀ ਗੱਡੀ ਨਾਲ। ਹੁਣ ਦੂਸਰੀ ਗੱਡੀ ਆਈ ਹੈ, ਦੂਸਰੀ ਗੱਡੀ ਦਾ ਜਿਹੜਾ ਰਹਿ ਰੂ ਗਿਆ ਉਹ ਥੋੜਾ ਜਿਹਾ ਕੰਟਰੋਲ ਅਸੀਂ ਮਤਲਬ ਜਲਦੀ ਕੰਟਰੋਲ ਕਰ ਲਿਆ ਇਹਦਾ।
ਕਿੰਨਾ ਕੁ ਤੁਹਾਨੂੰ ਲੱਗਦਾ ਨੁਕਸਾਨ ਹੋ ਗਿਆ, ਕਿੰਨੇ ਚੁੱਕਿਆ ਸੀ?
ਤਕਰੀਬਨ ਸਾਰੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਸੀ ਇਹਨਾਂ ਦੀਆਂ ਸਾਰੀਆਂ ਸੜ ਗਈਆਂ। ਪੰਦਰਾਂ ਵੀਹ ਪੱਚੀ ਝੁੱਗੀਆਂ ਹੋਣੀਆਂ, ਇੰਨੀਆਂ ਕੁ ਸੜ ਗਈਆਂ ਸਾਰੀਆਂ। ਹਾਂਜੀ।
ਤੇ ਕੋਈ ਇਹਦਾ ਜਾਨੀ ਨੁਕਸਾਨ ਕੋਈ?
ਨਹੀਂ, ਜਾਨੀ ਨੁਕਸਾਨ ਹਜੇ ਤੱਕ ਤੇ ਕੋਈ ਵੀ ਹੈ ਨਹੀਂ ਜਾਨੀ ਨੁਕਸਾਨ।
ਠੀਕ ਹੈ, ਫਾਇਰ ਬ੍ਰਿਗੇਡ ਮੌਕੇ ਤੇ ਟਾਈਮ ਸਿਰ ਪਹੁੰਚ?
ਬਿਲਕੁਲ ਬਿਲਕੁਲ ਟਾਈਮ ਸਿਰ, ਜਦੋਂ ਇਹਨਾਂ ਦੀ ਕਾਲ ਆਈ ਪਰ ਜਿਹੜੇ ਪੰਜ ਮਿੰਟ ਦੇ ਅੰਦਰ ਅੰਦਰ ਇੱਥੇ ਪਹੁੰਚ ਗਏ।
ਭਾਜੀ, ਇੱਕ ਕੀ ਘਟਨਾ ਹੋਈ ਸਾਰੀ ਤੁਸੀਂ?
ਸਾਨੂੰ ਸੂਚਨਾ ਮਿਲੀ ਸੀ ਕਿ ਕਾਦੂਪੁਰ ਪਿੰਡ ਦੇ ਵਿੱਚ ਜੋ ਅਹ, ਪ੍ਰਵਾਸੀ ਜਿਹੜੇ ਹੈਗੇ ਆਣ ਕੇ ਝੁੱਗੀਆਂ ਬਣਾ ਕੇ ਰਹਿ ਰਹੇ ਆ, ਉਹਨਾਂ ਦੇ ਝੁੱਗੀਆਂ ਨੂੰ ਅੱਗ ਲੱਗ ਗਈ ਆ। ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਫਾਇਰ ਬ੍ਰਿਗੇਡ ਨੂੰ ਇਨਫੋਰਮ ਕੀਤਾ। ਫਾਇਰ ਬ੍ਰਿਗੇਡ ਵੀ ਜਿਹੜੀ ਹੈਗੀ ਉਹ ਮੌਕੇ ਤੇ ਆ ਗਈ। ਉਹਨਾਂ ਨੇ ਸਾਰਾ ਜਿਹੜਾ ਹੈਗਾ ਅਹ, ਆਪਣਾ ਕਰਕੇ, ਮਿਹਨਤ ਕਰਕੇ ਤੇ ਅੱਗ ਜਿਹੜੀ ਹੈਗੀ ਬੁਝਾਈ ਹੈਗੀ ਹੈ। ਕਿਸੇ ਦਾ ਕੋਈ ਵੀ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਤੇ ਜੋ ਵੀ ਜਿਹੜਾ ਇੱਥੇ ਅਹ, ਮਾਲ ਦਾ ਜਿੰਨਾ ਵੀ ਨੁਕਸਾਨ ਹੋਇਆ, ਕੋਈ ਜਿਹੜਾ ਜੋ ਝੁੱਗੀਆਂ ਜਿਹੜਾ ਉਹਨੂੰ ਅੱਗ ਲੱਗੀ ਹੈਗੀ, ਸੜੀਆਂ ਹੈਗੀ, ਉਹਦਾ ਮੁਲਾਂਕਣ ਜਿਹੜਾ ਹੈ ਸਿਵਲ ਡਿਪਾਰਟਮੈਂਟ ਦਾ ਹੈਗਾ ਉਹ ਕਰਕੇ ਪੂਰੇ ਮੁਤਾਬਿਕ ਕਾਰਵਾਈ ਹੈ।
ਕਾਰਨ ਕੀ ਰਹੇ ਅੱਗ ਲੱਗਣ ਦੇ?
ਕਾਰਨ ਇਹਨਾਂ ਦੇ ਅੰਦਰੂਨੀ ਕਿਤੇ ਉੱਥੋਂ ਖਾਣਾ ਖੂਣਾ ਬਣਾ ਰਹੇ ਸੀਗੇ। ਹਾਲੇ ਤੱਕ ਵੈਸੇ ਗੱਲ ਪੂਰੀ ਕਲੀਅਰ ਨਹੀਂ, ਖਾਣਾ ਖੂਣਾ ਬਣਾ ਰਹੇ ਸੀ, ਉੱਥੋਂ ਕਿਤੇ ਅੱਗ ਲੱਗ ਗਈ ਹੈ ਚੁੱਲ੍ਹੇ ਦੇ ਵਿੱਚ। ਬਾਕੀ ਜਿਹੜੀ ਹੈਗੀ ਆ ਉਹ ਡਿਟੇਲ ਜਿਹੜੀ ਹੈਗੀ ਉਹ ਬਾਅਦ ਦੇ ਵਿੱਚ ਸ਼ੇਅਰ ਕਰ ਦਿੱਤੀ ਜਾਏਗੀ।
सब जल गया, सारा सामान जल गया।
ऊंचा बोलो, क्या नाम है आपका?
रेनू देवी।
कितना पैसा पूसा, कितना नुकसान हो गया?
पैसा तो देरी नहीं था, दस हजार था पैसा और सामान सब था।
हाँ।
और कुछ नहीं।
बच्चे बुच्चे थे आपके साथ में?
हाँ, बच्चे मेरे साथ में हैं।
कितने बच्चे हैं, कैसे बच्चे हैं यहाँ से?
बहुत ही जब जो आग लग गया ना, बत्ती होने लगा तो हम इधर से चल निकल गए बच्चे को लेके, एक ही बच्चा है।
कितनी झुग्गियां थी यहाँ पे?
सात आठ सौ।
सभी जल गई?
सब पूरा टोटल जल गया।
क्या काम क्या करते हो?
कोई नहीं, आलू तालू में काम कर लेते हैं।
कहाँ के रहने वाले वैसे?
ऐसे हम कटिहार जिला के रहने वाले, सहरसा जिला के।
कितने समय से यहाँ रह रहे थे?
हम बहुत ही चार पाँच महीने से। अथी जब जो आग लग गया ना, अथी होने लगा तो हम इधर से चल निकल गए बच्चे को लेके, एक ही बच्चा है।
ਤਕਰੀਬਨ ਸਾਰੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਸੀ ਇਹਨਾਂ ਦੀਆਂ ਸਾਰੀਆਂ ਸੜ ਗਈਆਂ। ਪੰਦਰਾਂ ਵੀਹ ਪੱਚੀ ਝੁੱਗੀਆਂ ਹੋਣੀਆਂ, ਇੰਨੀਆਂ ਕੁ ਸੜ ਗਈਆਂ ਸਾਰੀਆਂ।
ਇਹਨਾਂ ਦੇ ਅੰਦਰੂਨੀ ਕਿਤੇ ਉੱਥੋਂ ਕਿਤੋਂ ਖਾਣਾ ਖੂਣਾ ਬਣਾ ਰਹੇ ਸੀਗੇ। ਹਾਲੇ ਤੱਕ ਵੈਸੇ ਗੱਲ ਪੂਰੀ ਕਲੀਅਰ ਨਹੀਂ, ਖਾਣਾ ਖੂਣਾ ਬਣਾ ਰਹੇ ਸੀ, ਉੱਥੋਂ ਕਿਤੇ ਅੱਗ ਲੱਗ ਗਈ ਹੈਗੀ ਚੁੱਲ੍ਹੇ ਦੇ ਵਿੱਚ।
ਸਰ, ਕਿੰਨੀ ਕੁ ਨੁਕਸਾਨ ਹੋਇਆ, ਕਿੰਨੇ ਕੁ ਗੱਡੀਆਂ ਲੱਗ ਗਈਆਂ ਫਾਇਰ ਬ੍ਰਿਗੇਡ ਦੀਆਂ, ਕਿੰਨੀ ਮੁਸ਼ਕਲ ਕਰਨੀ ਪਈ?
ਸਰ, ਮੁਸ਼ੱਕਤ ਦੂਸਰੀ ਗੱਡੀ ਹੈ, ਇੱਕ ਗੱਡੀ ਨਾਲ ਕਾਫੀ ਕੰਟਰੋਲ ਕਰ ਲਿਆ ਸੀ ਅਸੀਂ ਪਹਿਲੀ ਗੱਡੀ ਨਾਲ। ਹੁਣ ਦੂਸਰੀ ਗੱਡੀ ਆਈ ਹੈ, ਦੂਸਰੀ ਗੱਡੀ ਦਾ ਜਿਹੜਾ ਰਹਿ ਰੁ ਗਿਆ ਉਹ ਥੋੜਾ ਜਿਹਾ ਕੰਟਰੋਲ ਅਸੀਂ ਮਤਲਬ ਜਲਦੀ ਕੰਟਰੋਲ ਕਰ ਲਿਆ ਇਹਦਾ।
ਕਿੰਨਾ ਕੁ ਤੁਹਾਨੂੰ ਲੱਗਦਾ ਨੁਕਸਾਨ ਹੋ ਗਿਆ, ਕਿੰਨੇ ਚੁੱਕਿਆ ਸੀਗਾ?
ਤਕਰੀਬਨ ਸਾਰੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਸੀ ਇਹਨਾਂ ਦੀਆਂ ਸਾਰੀਆਂ ਸੜ ਗਈਆਂ। ਪੰਦਰਾਂ ਵੀਹ ਪੱਚੀ ਝੁੱਗੀਆਂ ਹੋਣੀਆਂ, ਇੰਨੀਆਂ ਕੁ ਸੜ ਗਈਆਂ ਸਾਰੀਆਂ। ਹਾਂਜੀ।
ਤੇ ਕੋਈ ਇਹਦਾ ਜਾਨੀ ਨੁਕਸਾਨ ਕੋਈ ਇਹਦਾ?
ਨਹੀਂ, ਜਾਨੀ ਨੁਕਸਾਨ ਹਜੇ ਤੱਕ ਤੇ ਕੋਈ ਵੀ ਹੈ ਨਹੀਂ ਜਾਨੀ ਨੁਕਸਾਨ।
ਇੱਕ ਫਾਇਰ ਬ੍ਰਿਗੇਡ ਮੌਕੇ ਤੇ ਟਾਈਮ ਸਿਰ ਪਹੁੰਚ?
ਬਿਲਕੁਲ ਬਿਲਕੁਲ ਟਾਈਮ ਸਿਰ, ਜਦੋਂ ਇਹਨਾਂ ਦੀ ਕਾਲ ਆਈ ਪਰ ਜਿਹੜੇ ਪੰਜ ਮਿੰਟ ਦੇ ਅੰਦਰ ਅੰਦਰ ਇੱਥੇ ਪਹੁੰਚ ਗਏ।
ਭਾਜੀ, ਇੱਕ ਹੀ ਘਟਨਾ ਹੋਈ ਸਾਰੀ ਤੁਸੀਂ?
ਸਾਨੂੰ ਸੂਚਨਾ ਮਿਲੀ ਸੀ ਕਿ ਕਾਦੂਪੁਰ ਪਿੰਡ ਦੇ ਵਿੱਚ ਜੋ ਅਹ, ਪ੍ਰਵਾਸੀ ਜਿਹੜੇ ਹੈਗੇ ਆਣ ਕੇ ਝੁੱਗੀਆਂ ਬਣਾ ਕੇ ਰਹਿ ਰਹੇ ਆ, ਉਹਨਾਂ ਦੇ ਝੁੱਗੀਆਂ ਨੂੰ ਅੱਗ ਲੱਗ ਗਈ ਆ। ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਫਾਇਰ ਬ੍ਰਿਗੇਡ ਨੂੰ ਇਨਫੋਰਮ ਕੀਤਾ। ਫਾਇਰ ਬ੍ਰਿਗੇਡ ਵੀ ਜਿਹੜੀ ਹੈਗੀ ਉਹ ਮੌਕੇ ਤੇ ਆ ਗਈ। ਉਹਨਾਂ ਨੇ ਸਾਰਾ ਜਿਹੜਾ ਹੈਗਾ ਅਹ, ਆਪਣਾ ਕਰਕੇ, ਮਿਹਨਤ ਕਰਕੇ ਤੇ ਅੱਗ ਜਿਹੜੀ ਹੈਗੀ ਉਹ ਬੁਝਾਈ ਹੈਗੀ ਹੈ। ਕਿਸੇ ਦਾ ਕੋਈ ਵੀ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਤੇ ਜੋ ਵੀ ਜਿਹੜਾ ਇੱਥੇ ਅਹ, ਮਾਲ ਦਾ ਜਿੰਨਾ ਵੀ ਨੁਕਸਾਨ ਹੋਇਆ, ਕੋਈ ਜਿਹੜਾ ਜੋ ਝੁੱਗੀਆਂ ਨੂੰ ਅੱਗ ਲੱਗੀ ਹੈਗੀ, ਸੜੀਆਂ ਹੈਗੀ, ਉਹਦਾ ਮੁਲਾਂਕਣ ਜਿਹੜਾ ਹੈ ਸਿਵਲ ਡਿਪਾਰਟਮੈਂਟ ਦਾ ਹੈਗਾ ਉਹ ਕਰਕੇ ਉਹਦੇ ਮੁਤਾਬਿਕ ਜਿਹੜਾ ਹੈ ਕਾਰਵਾਈ ਹੈ।
ਕਾਰਨ ਕੀ ਰਹੇ ਅੱਗ ਲੱਗਣ ਦੇ?
ਕਾਰਨ ਇਹਨਾਂ ਦੇ ਅੰਦਰੂਨੀ ਕਿਤੇ ਅਹ, ਖਾਣਾ ਖੂਣਾ ਬਣਾ ਰਹੇ ਸੀਗੇ। ਹਾਲੇ ਤੱਕ ਵੈਸੇ ਗੱਲ ਪੂਰੀ ਪੂਰੀ ਨਹੀਂ, ਖਾਣਾ ਖੂਣਾ ਬਣਾ ਰਹੇ ਸੀ, ਉੱਥੋਂ ਕਿਤੇ ਅੱਗ ਲੱਗ ਗਈ ਹੈ ਕੁਦਰਤੀ। ਬਾਕੀ ਜਿਹੜੀ ਹੈਗੀ ਆ ਉਹ ਡਿਟੇਲ ਜਿਹੜੀ ਹੈਗੀ ਉਹ ਬਾਅਦ ਦੇ ਵਿੱਚ ਸ਼ੇਅਰ ਕਰ ਦਿੱਤੀ ਜਾਏਗੀ।
सब सब जल गया, सारा सामान जल गया।
ऊंचा बोलो, क्या नाम है आपका?
रेनू देवी।
कितना पैसा पूसा, कितना नुकसान हो गया?
पैसा तो देरी नहीं था, दस हजार था पैसा और सामान सब था।
हाँ।
और कुछ नहीं।
बच्चे बुच्चे थे आपके साथ में?
हाँ, बच्चे मेरे साथ में हैं।
कितने बच्चे हैं, कैसे बच्चे हैं यहाँ से?
बहुत ही जब जो आग लग गया ना, बत्ती होने लगा था, मैं इधर चल निकल गए बच्चे को लेके। एक ही बच्चा है उनका।
कितनी झुग्गियां थी यहाँ पे?
सात आठ सौ दीजिए।
सभी जल गई?
सब पूरा टोटल जल गया।
क्या काम क्या करते हो?
कोई नहीं, आलू तालू में काम कर लेते हैं।
कहाँ के रहने वाले वैसे?
ऐसे हम कटिहार जिला के रहने वाले, सहरसा जिला के।
कितने समय से यहाँ रह रहे थे?
हम बहुत ही चार पाँच महीने से।